ਹਾਂਜੀ ਜੌਲ ਸਾਹਿਬ, ਤੁਸੀਂ ਆਉਣੇ ਰਹੋ।
ਹਾਂਜੀ, ਆਪ ਦੋਨਾਂ ਵੀਰਾਂ ਨੂੰ ਤੇ ਸਮੂਹ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਰਹੀ ਆਵਾਜ਼ ਜਗਮੋਹਨ ਸਿੰਘ ਜੀ? ਆ ਰਹੀ, ਆ ਰਹੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਭਾਜੀ।
ਜੀ।
ਬਹੁਤ ਵਧੀਆ ਪ੍ਰੋਗਰਾਮ ਤੁਸੀਂ ਸਾਰੇ ਵਿਸ਼ੇ ਛੂਹੇ ਆ, ਪਰ ਹੁਣ ਤਾਂ ਜਿਹੜੇ ਜਿਹੜੇ ਮਰਜ਼ੀ ਵਿਸ਼ੇ ਤੇ ਗੱਲ ਕਰ ਲਓ, ਜਿੰਨਾ ਲੰਮਾ ਸਮਾਂ ਤੁਸੀਂ ਇਹ ਤੇ ਕਰ ਸਕਦੇ ਸਾਰਿਆਂ ਤੇ ਹੀ। ਜਿਹੜੇ ਤਾਂ ਜਿਹੜੇ ਤੇ ਜਾਂਦੇ ਨਾ ਇੰਡੀਆ ਇੱਥੋਂ, ਹੁਣ ਜਿਹੜੇ ਆ ਭਾਈ ਅੱਗੇ ਇੱਕ ਸਟੋਰੀ ਚੱਲਦੀ, ਇਹ ਤਾਂ ਵਿਹਲੜ ਲੋਕ ਆ, ਮੌਜ ਨਾਲ ਉੱਥੇ, ਇੱਥੇ ਕਿਹੜਾ ਕੰਮ ਆ, ਉੱਥੇ ਜਾ ਕੇ ਮੌਜ ਨਾਲ ਬਸ ਕਿ ਇਹਨਾਂ ਦੀ ਆਓ ਭਗਤ ਹੁੰਦੀ ਖਰੇ ਵੀ ਅਮਰੀਕਾ ਤੋਂ ਇਹ ਬੜੇ ਜਿੱਦਾਂ ਬਹੁਤ ਸਿਆਣੇ ਸੁਲਝੇ ਬੰਦੇ ਹੋਣੇ ਆ, ਇਹ ਅਮਰੀਕਾ 'ਚ ਰਹਿ ਕੇ ਆਏ ਆ।
ਹੂੰ ਹੂੰ
ਇਹ ਇਹ ਵੀ ਆ ਨਾ ਉੱਥੇ ਇਦਾਂ ਦੀ ਗੱਲ ਚੱਲਦੀ, ਕਿਉਂਕਿ ਜਿਨ੍ਹਾਂ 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 ਨੇ ਬਹਿਣਾ ਉਹ ਪਤਾ ਹੀ ਆ ਆਪਾਂ ਨੂੰ ਕਿੱਦਾਂ ਦੇ ਬੰਦੇ ਆ, ਕੀ ਆ ਉਹਨਾਂ ਨੂੰ ਨੌਲੇਜ।
ਬਿਲਕੁਲ। ਹੂੰ
ਅੱਛਾ, ਬਾਕੀ ਚਲੋ ਹੁਣ ਵਿਸ਼ੇ ਤਾਂ ਬਹੁਤ ਛੂਹੇ ਤੁਸੀਂ। ਆਹ ਹੁਣ ਚੱਲਦਾ ਜਿਹੜੀ ਸਾਡੇ ਅੰਦਰ ਰਾਜਨੀਤੀ ਇੰਡੀਆ ਦੀ ਪਈ, ਕਹਿਣਾ ਕੁਛ ਤੇ ਕਰਨਾ ਕੁਛ, ਤੇ ਇੱਥੇ ਇੱਥੇ ਆ ਇੱਥੇ ਆ ਕੇ ਕਿਹੜਾ ਅਸੀਂ ਠੀਕ ਹੋ ਗਏ ਨਾ ਕੰਟਰੀ, ਜਿਹੜਾ ਹੁਣ ਵਿਸ਼ਾ ਚੱਲ ਰਿਹਾ ਤੁਹਾਡਾ
ਹੂੰ ਬਿਲਕੁਲ।
ਬਿਲਕੁਲ।
ਵੀ ਕਿੰਨੇ ਅਸੀਂ ਦੇਖੋ, ਨਾਲੇ ਸਾਨੂੰ ਪਤਾ ਵੀ ਅਸੀਂ ਇੰਨੇ ਸੋਹਣੇ ਕੰਟਰੀ 'ਚ ਆਏ ਆ, ਇੱਥੇ ਅਸੀਂ ਆਪਣਾ ਟੈਕਸ ਕਟਾਉਣਾ ਆ, ਇੱਥੇ ਸਹੂਲਤਾਂ ਮਿਲਦੀਆਂ ਸਾਨੂੰ ਸਾਰੀਆਂ, ਇੰਨੀਆਂ ਸਹੂਲਤਾਂ ਇੰਡੀਆ ਥੋੜ੍ਹਾ ਵੀ ਇੱਥੇ ਟੈਕਸ ਦਿੰਦੇ ਕਰਕੇ ਤਾਂ ਹੈਗੀਆਂ ਸਾਰੀਆਂ ਸਹੂਲਤਾਂ।
ਹੂੰ ਹੂੰ
ਪੁਲਿਸ ਉਦੋਂ ਹੀ ਆ ਜਾਂਦੀ ਆ, ਉਹ ਦੇਖਦੀ ਥੋੜ੍ਹਾ ਰੰਗ ਰੂਪ ਜਾਂ ਵੀ ਇਹ ਕਿਸੇ ਐਮ ਐਲ ਏ ਦਾ ਬੰਦਾ ਜਾਂ ਕਿੱਦਾਂ, ਜੇ ਤੁਸੀਂ ਕਾਲ ਕਰਨੀ ਆਊਗੀ ਉਹ।
ਬਿਲਕੁਲ।
ਸੋ ਮੇਰਾ ਮਤਲਬ ਇਹ ਇਹ ਸਾਡੇ ਨਾ ਭਾਈ ਸਾਹਿਬ, ਇਹ ਸਾਡੇ ਜਿਹੜੇ ਨਾ ਖੂਨ ਦੇ ਵਿੱਚ ਆ, ਉਹ ਹਰ ਇੱਕ ਗੱਲ ਦੇ ਨਾ ਬੇਈਮਾਨੀ ਪਹਿਲਾਂ ਹੀ ਠੁੱਕੀ ਵੀ ਆਹ ਕਿੱਦਾਂ ਬਚ ਸਕਦਾ। ਹੁਣ ਇੱਥੇ ਬੰਦੇ ਆਉਂਦੇ ਆ ਜਿਹੜੇ, ਹੁਣ ਚਲੋ ਬੰਦੇ ਆਉਂਦੇ ਇੰਡੀਆ ਤੋਂ ਕੰਮ ਕਰਦੇ, ਇੰਨਾ ਨਹੀਂ ਸ਼ੁਕਰ ਵੀ ਅਸੀਂ ਇੱਥੇ ਕੰਮ ਕਰਦੇ ਹਾਂ, ਸਾਨੂੰ ਪੈਸੇ ਮਿਲਦੇ, ਅਸੀਂ ਟੈਕਸ ਦਈਏ। ਨਹੀਂ, ਉਹ ਵੀ ਕਹਿੰਦੇ ਪਹਿਲਾਂ ਕਹੂਗੀ ਕੈਸ਼। ਹੁਣ ਕਿਉਂਕਿ ਸਾਡੇ ਕੋਲ ਵੀ ਇੱਥੇ ਬੰਦੇ ਕਈ ਕੰਮ ਕਰਦੇ ਆ, ਉਹ ਪਹਿਲਾਂ ਹੀ ਕਹੂਗੇ ਬਸ ਤੁਸੀਂ ਘੱਟ ਦੇ ਦਿਓ ਪਰ ਦੇ ਦਿਓ ਕੈਸ਼ ਸਾਨੂੰ।
ਹੂੰ ਹੂੰ
ਅੱਛਾ, ਇਦੋਂ ਵੱਡੀ ਬੇਈਮਾਨੀ ਅਸੀਂ ਕਿਹੜੇ ਦੇਸ਼ ਨਾਲ ਕਰ ਰਹੇ ਜਿੱਥੇ ਆ ਕੇ ਖਾਂਦੇ ਆ?
ਬਿਲਕੁਲ।
ਬਿਲਕੁਲ।
ਦੇਖੋ ਨਾ, ਸਿੱਧੀ ਸਿੱਧੀ ਗੱਲ ਵੀ ਅਸੀਂ ਉੱਥੋਂ ਦੁਖੀ ਹੋ ਕੇ ਆਏ ਜਾਂ ਜਿੱਦਾਂ ਵੀ ਆ। ਅੱਛਾ, ਦੇਸ਼ ਦੇਸ਼ ਚ ਆਏ ਆ, ਅਸੀਂ ਉਹਨੂੰ ਵੀ ਕਹਿੰਦੇ ਵੀ ਤੂੰ ਮੇਰੇ ਵਰਗਾ ਹੋ ਜਾ, ਸਾਡੇ ਵਰਗਾ ਕਰ ਦਈਏ ਅਸੀਂ। ਪਰਸਨਲ ਕਈ ਬੰਦਿਆਂ ਨਾਲ ਗੱਲਾਂ ਹੋ ਜਾਂਦੀਆਂ ਹੁੰਦੀਆਂ। ਇੱਥੇ ਇੱਕ ਬੰਦਾ ਆਇਆ ਜੀ, ਤਾਂ ਉਹ ਇੰਡੀਆ ਤੋਂ, ਦੇਖੋ ਕਿੰਨੀ ਕਿੰਨੀ ਮੈਂ ਤਾਂ ਹੈਰਾਨ ਰਹਿੰਦਾ ਵੀ ਇਹ ਬਚ ਕਿੱਦਾਂ ਸਕਦਾ ਦੇਸ਼ ਜਿਹੜਾ ਇੰਡੀਆ ਜਿੱਥੇ ਇੰਨੀ ਕਰਪਸ਼ਨ ਹੋਵੇ। ਉਹ ਬੰਦੇ ਨੂੰ ਜੀ ਇੰਡੀਆ ਤੋਂ ਦਸ ਪੜ੍ਹਿਆ ਸੀ ਤੇ ਉਹ ਕਹਿੰਦਾ ਮੈਨੂੰ ਮੇਰੇ ਮੇਰੇ ਨੰਬਰ ਨੰਬਰ ਪੂਰੇ ਨਹੀਂ ਹੋਏ ਜਿੱਦਾਂ ਇਹ ਆਉਂਦੇ ਇੰਡੀਆ ਤੋਂ।
ਹੂੰ
ਇਹ ਇਹ ਜਾਣੀ ਸੱਚੀ ਘਟਨਾ ਇਹ। ਤੇ ਮੈਂ ਕਿਹਾ ਅੱਛਾ ਯਾਰ ਫਿਰ ਤੂੰ ਕਿੱਦਾਂ ਆ ਗਿਆ? ਕਹਿੰਦਾ ਕੀ ਹੋਇਆ, ਮੇਰੇ ਏਜੰਟ ਕਹਿੰਦਾ ਇੰਨੇ ਲੱਖ ਦੇ ਦੇ ਤੇ ਉਹਨੇ ਮੈਨੂੰ ਬਣਾ ਤਾ ਡਬਲ ਐਮ ਏ ਪੜ੍ਹਿਆ ਆ।
ਅੱਛਾ।
ਅੱਛਾ।
ਸਾਡੀ ਹਾਂ ਸਰਟੀਫਿਕੇਟ ਲੈ। ਅੱਛਾ, ਤੇ ਉਹ ਉਹ ਜੀ ਉਹ ਜੀ ਉਹਨਾਂ ਨੇ ਦੇਤਾ ਇੰਡੀਆ ਤੋਂ ਕੈਨੇਡੀਅਨ ਐਮਬੈਸੀ ਨੇ ਵੀ ਹੀ ਹੈਡ ਦਿਸ, ਇਹਦੇ ਕੋਲ ਇੰਨੇ ਸਰਟੀਫਿਕੇਟ ਆ। ਅੱਛਾ, ਆ ਗਿਆ।
ਆ ਗਿਆ। ਜਦੋਂ ਇੱਥੇ ਵੈਨਕੂਵਰ ਏਅਰਪੋਰਟ ਤੇ ਉਤਰਿਆ ਉਹ ਬੰਦਾ, ਤੇ ਉਹ ਕਹਿੰਦੇ ਵੀ ਉਹਨਾਂ ਨੇ ਇੰਗਲਿਸ਼ 'ਚ ਗੱਲ ਗੁੱਲ ਕੀਤੀ, ਇੰਟਰਵਿਊ, ਕਹਿੰਦੇ ਤੈਨੂੰ ਤਾਂ ਇੰਗਲਿਸ਼ ਵੀ ਨਹੀਂ ਆਉਂਦੀ, ਵੀ how this can be right, ਤੇਰੇ ਕੋਲ ਜਿਹੜੇ ਆਹ ਸਰਟੀਫਿਕੇਟ ਹੈ ਡਬਲ ਐਮ ਏ ਦੇ।
ਹੂੰ
ਅੱਛਾ ਜੀ, ਉਹ ਉਹ ਡਰ ਡੁਰ ਗਿਆ, ਉਹਨੇ ਸੱਚ ਹੀ ਦੱਸਤਾ ਵੀ ਮੈਂ ਤਾਂ ਦਸ ਹੀ ਪੜ੍ਹਿਆ ਆ। ਇਹ ਉਹਦੀ ਉਹਦੀ ਫੈਮਿਲੀ ਦੀ ਗੱਲ ਦੱਸਣ ਦੀ ਹੈ। ਅੱਛਾ, ਉਹ ਕਹਿੰਦੇ ਵੀ then you have to go back. ਉਹਨਾਂ ਨੇ ਏਅਰਪੋਰਟ ਤੇ ਰੱਖਿਆ, ਉਹਨੂੰ ਰਿਪੋਰਟ ਕਰਨ ਲੱਗੇ ਤਾਂ ਉਹਨੂੰ ਫਿਰ ਇੱਥੇ, ਕਿਉਂਕਿ ਇਹ ਜਿਹੜੀ ਟਰੂਡੋ ਦੀ ਗਵਰਨਮੈਂਟ ਦੇ ਕਈ ਹਨਾ ਇਹਨਾਂ ਦੇ ਵਿੱਚ ਵੀ ਪ੍ਰੋਬਲਮ ਹੈ ਇੱਥੇ, ਤਾਂ ਹੀ ਤਾਂ ਹੁਣ ਪ੍ਰੋਬਲਮ ਕੈਨੇਡਾ 'ਚ ਵੀ ਹੋਈ ਆ। ਇਹਨਾਂ ਨੇ ਖੋਲਤੀ ਜੀ, ਤੁਸੀਂ ਆ ਫ੍ਰੀ ਰਿਫਿਊਜੀ ਕਰ ਲਓ ਜੇ ਰਹਿਣਾ ਤਾਂ,
ਹੂੰ
ਹੂੰ
ਵਿੱਚ ਵਿੱਚੋਂ ਸਲਾਹਾਂ ਦੇ ਦਿੰਦੇ ਆ ਜਾਣੀ, ਕਿਉਂਕਿ ਸਲਾਹ ਕੀ ਨਾਲੇ ਸਾਡੇ ਤਾਂ ਸਲਾਹ ਜਾਂਦੀ ਹੈ ਭੱਜੀ, ਇੱਕ ਦਿਨ ਇੱਥੇ ਆਵੇ ਤਾਂ ਸਾਰੇ ਇੰਡੀਆ ਨੂੰ ਪਤਾ ਲੱਗ ਜਾਂਦਾ।
ਹੂੰ
ਉਹ ਜੀ ਉਹਨੇ ਰਿਫਿਊਜੀ ਕਰ ਦਿੱਤਾ। ਅੱਛਾ, ਰਿਫਿਊਜੀ ਕਰ ਦਿੱਤਾ ਤੇ ਬੇਸ ਬਣਾ ਲਿਆ ਵੀ ਕਿਸਾਨਾਂ ਦਾ, ਕਿਸਾਨਾਂ ਦਾ ਸਾਡਾ ਉੱਥੇ ਚੱਲ ਰਿਹਾ ਹੈ ਮੋਰਚੇ ਇਦਾਂ, ਹਾਂ ਜੀ ਉਹ ਫਲਾਨਾ ਸਾਨੂੰ ਧੱਕਾ ਕਰਦੇ ਆ, ਇੰਨਾ ਕਰ ਕੁਰ ਕੇ ਜੀ ਜੇ ਉਹ ਉਹ ਇੱਥੇ ਹੋ ਗਿਆ ਜੀ, ਹੁਣ ਕੰਮ ਕਰੀ ਜਾਂਦਾ ਉਹ ਕੈਸ਼ ਬੰਦਾ। ਅੱਛਾ, ਤੇ ਉਹ ਜਿਹੜੀ ਜਿਹੜੀ ਰਿਫਿਊਜੀ ਹੋ ਗਈ ਤੇ ਗਵਰਨਮੈਂਟ ਇੱਥੋਂ ਦੀ ਕੈਨੇਡਾ ਦੀ ਉਹਦਾ ਕਿਰਾਇਆ ਵੀ ਦਿੰਦੀ ਆ ਜੀ,
ਹੂੰ
ਹੂੰ
ਦੱਸੋ ਸੱਤ ਅੱਠ ਸੌ ਡਾਲਰ ਉਹ ਕਿਰਾਇਆ ਲਈ ਜਾਂਦਾ, ਬਾਕੀ ਥੋੜਾ ਥੋੜਾ ਬਹੁਤਾ ਖਾਣ ਨੂੰ ਲੱਗੀ ਜਾਂਦਾ, ਦੋ ਦੋ ਤਿੰਨ ਸਾਲ ਇੱਥੋਂ ਮਨੀ ਕੈਸ਼ ਗ੍ਰੈਬ ਕਰਕੇ ਗੋ ਬੈਕ ਇੰਡੀਆ। ਤੇ ਉਹ ਸਾਡੇ ਤਾਂ ਬੰਦੇ ਤੇ ਇਹ ਇਹ ਕੰਮ ਕਰ ਰਹੇ ਆ ਜਾਣੀ। ਸੋ ਇਹਦਾ ਇਹਦਾ ਕੋਈ ਐਂਡ ਹੈ ਹੀ ਨਹੀਂਗਾ ਮੇਰਾ ਖਿਆਲ, ਨਾ ਹੋਣਾ ਹੀ ਆ। ਚਲੋ ਧੰਨਵਾਦ ਤੁਹਾਡਾ ਟਾਈਮ ਦੇਣ ਦਾ। ਵਾਹਿਗੁਰੂ Khalsa, Waheguru ji ਕੀ ਫਤਿਹ।
Thank you, thank you. Fateh.
ਵਾਹਿਗੁਰੂ ਜੀ ਕੀ ਫਤਿਹ।